ਜੇ ਸਾਡੇ ਨਾਦੇ ਦੇ ਜਿਹੜੇ ਐਸਪੀਐਮ ਨੇ ਇਸ ਮਤਲਬ ਜੀ ਸਿੰਘ ਜੀ ਉਹਨਾਂ ਨੂੰ ਆਪਾਂ ਵਾਪਸ ਕੀਤਾ ਜੀ ਤੇ ਜਿਹੜਾ ਆਪਾਂ ਨੇ ಗ್ರಾಮ ਸਭਾ ਦਾ ਮਤਾ ਪਾਇਆ ਸੀ ਪਿੰਡ ਨੇ ਤੇ ਪਿੰਡ ਵੱਲੋਂ ਸਾਰਾ ਦੋਸਤੀ ਪਿੰਡ ਵਾਲਿਆਂ ਨੇ ਕਿਹਾ ਵੀ ਵਾਪਸ ਕਰਨਾ ਇੱਕ ਵਾਰੀ ਅਸੀਂ ਪਹਿਲਾਂ ਆਏ ਸੀ ਮੈਡਮ ਨਹੀਂ ਸਾਨੂੰ ਮਿਲੇ ਤੇ ਫਿਰ ਅੱਜ ਅਸੀਂ ਦੁਬਾਰਾ ਆ ਕੇ ਇਹਨਾਂ ਨੂੰ ਵਾਪਸ ਕੀਤਾ ਕਾਦਾ ਵਾਰਡ ਕਾ ਪਵਾਰਡ ਕਾਦਾ ਮਿਲਿਆ ਸੀ ਕਿਸ ਚੀਜ਼ ਵਾਸਤੇ ਤੁਸੀਂ ਵਾਪਸ ਇਹ ਮਿਲਿਆ ਸੀ ਜੀ ਆਪਾਂ ਨੂੰ 15 ਅਗਸਤ ਤੇ ਇਨਵਿਟੇਸ਼ਨ ਮਿਲਿਆ ਸੀ ਉੱਥੇ ਗਏ ਸੀ ਉਦੋਂ ਹੀ ਆਪਾਂ ਨੂੰ ODA ਪਲੱਸ ਮਾਡਲ ਹੋਂ ਕਰਕੇ ਆਪਣਾ ਪਿੰਡ ਉਹਦੇ ਕੇਸ ਚ ਮਿਲਿਆ ਸੀ ਜਲ ਜੀਵਨ ਮਿਸ਼ਨ ਤੇ ਹੋਰ ਕਾਫੀ ਪ੍ਰੋਜੈਕਟ ਆਪਣੇ ਵਧੀਆ ਚੱਲ ਰਹੇ ਨੇ ਪਿੰਡ ਸਾਫ਼ ਸੁੱਤਰ ਹੈ ਉਹਦੇ ਅਗੇਂਸਟ ਆਪਾਂ ਨੂੰ ਮਿਲਿਆ ਸੀ ਤੇ ਉੱਥੇ ਆਪਾਂ ਨੂੰ ਸੀਰੀ ਸਾਹਿਬ ਲਈ ਅਲਾਉ ਨਹੀਂ ਕੀਤਾ ਉਹਨ ਤੇ ਉਸ ਕਰਕੇ ਵਾਪਸ ਆ ਗਈ ਸੀ ਤੇ ਫਿਰ ਉਹੀ ਪ੍ਰੋਸ ਹੋਇਆ ਪਿੰਡ ਵਾਲਿਆਂ ਦਾ ਗ੍ਰਾਮ ਸਭਾ ਦਾ ਮਤ्ठा ਕਰਕੇ ਉਹ ਕਹਿੰਦੇ ਕਿ ਅਸੀਂ ਇਹ ਅਵਾਰਡ ਵੀ ਨਹੀਂ ਰੱਖਣਾ ਸਰਪੰਚ ਸਾਹਿਬ ਕਿੰਨੇ ਪਿੰਡਾਂ ਚੋਂ ਕਿੰਨੇ ਪਿੰਡਾਂ ਨੂੰ ਮਿਲਿਆ ਇਹ ਦੇਖੋ ਮੇਰੀ ਨਾਲਜ ਜੈ ਜੀ 13000 ਪਿੰਡ ਹੈ ਜੀ ਆਪਣੇ ਪਿੰਡ ਦੇ ਅਪ੍ਰੋਕਸੀਮੇਟਲੀ ਅੰਦਾਜ਼ਨ ਤੇ ਉਹਦੇ ਜੋ 6 ਪਿੰਡਾ ਨੂੰ ਮਿਲਿਆ ਸੀ ਤੇ 6 ਪਿੰਡਾ ਚੋਂ ਜਣੀ ਮੈਨੂੰ ਇੱਕ ਸਰਪੰਚ ਸਾਹਿਬ ਮਿਲੇ ਸੀ ਇੱਕ ਪਿੰਡ ਦੇ ਉਹ ਅੰਮ੍ਰਿਤਾਰੀ ਨਹੀਂ ਸੀ ਉਹ ਚਲੇ ਗਏ ਸੀ ਅੰਦਰ ਬਾਕੀ ਹੋਰ ਕਿੱਧਰ ਗਏ ਮੈਨੂੰ ਨਹੀਂ ਪਤਾ ਵੀ ਗਏ ਨੇ ਤੇ ਮੈਂ ਅੰਮ੍ਰਿਤਾਰੀ ਦੀ ਮੈਨੂੰ ਉਹਨਾਂ ਨੇ ਅਲਾਉ ਨਹੀਂ ਕੀਤਾ ਕਿਹਨਾ ਵੱਲੋਂ ਦਿੱਤਾ ਗਿਆ ਸੀ ਤੁਹਾਨੂੰ ਇਹ ਦਿੱਤਾ ਗਿਆ ਸੀ ਜੀ ਜਲਜੀ ਆਪਣੇ ਉਹਦੇ ਨੇਜਲ ਮਿਨਿਸਟਰ ਨੇ ਸ਼ਿਵਮ ਓਮ ਨੰਨਾ ਇਕਲਜੀ ਦਾ ਨਾਮ ਸੀ ਜਿਹਦਾ ਕਰਨਾਟਕਾ ਤੋਂ ਉਹਨਾਂ ਨੇ ਦਿੱਤਾ ਸੀ ਤਾਂ ਕਾਰਨ ਕੀ ਰਿਹਾ ਪਿੰਡ ਨੇ ਜਲਾਸ ਕੀਤਾ ਕੀ ਰੋਸ ਰਿਹਾ ਕਿਉਂ ਵਾਪਸ ਮੋੜਦਾ ਹੈ ਸਿਗਰ ਦੇਖੋ ਜਿਵੇਂ ਸੰਵਿਧਾਨ ਚ 6 ਇੰਚ ਅਲਾਓ ਹੈ ਦੀ ਆਪਾਂ ਨੂੰ ਸ੍ਰੀ ਸਾਹਿਬ ਅੰਦਰ ਲੈ ਕੇ ਜਾਣੀ ਤੇ ਉਥੇ 4 ਇੰਚ ਦੀ ਸੀ ਬਾਅਦ ਅਸੀਂ ਦੇਖੀ ਕਿੰਨੀ ਹੈ ਤੇ ਉਹਨਾਂ ਨੇ 4 ਇੰਚ ਵੀ ਅਲਾਉ ਨਹੀਂ ਕੀਤੀ ਤੇ ਉਪਰੋਂ ਸਾਨੂੰ ਆਫਰ ਕੀਤਾ ਗਿਆ ਵੀ ਤੁਸੀਂ ਇਹਨੂੰ ਉਤਾਰ ਕੇ ਰੱਖ ਜੋ ਰੂਮ ਬਣੇ ਹੋਏ ਨੇ ਤੇ ਵਾਪਸੀ ਜਾ ਕੇ ਲੈ ਲਿਓ ਤੇ ਉਹ ਫਿਰ ਸਾਡਾ ਜਵੀਰ ਨੀ ਉਹਨੂੰ ਅਲਾਉ ਕਰਦਾ ਸੀ ਤੇ ਫਿਰ ਅਸੀਂ ਵਾਪਸ ਆ ਗਏ ਸਰਕਾਰ ਵੱਲੋਂ ਕੋਈ ਨੋਟਿਸ ਲਿਆ ਗਿਆ ਸੀ ਉਹਨਾਂ ਖਿਲਾਫ ਜਾਂ ਕੋਈ ਐਜੀਪੀਸੀ ਵੱਲੋਂ ਕੋਈ ਨਹੀਂ ਜੀ ਕਿਸੇ ਵੱਲੋਂ ਕੋਈ ਨੋਟਿਸ ਨਹੀਂ ਆਇਆ ਹੁਣ ਅਸੀਂ ਐਜੀਪੀਸੀ ਪ੍ਰਧਾਨ ਸਾਹਿਬ ਨੂੰ ਤੇ ਪੰਜਾਬ ਸਰਕਾਰ ਨੂੰ ਆਪਣੇ ਕੇਂਦਰ ਸਰਕਾਰ ਨੂੰ ਸਾਰਿਆਂ ਨੂੰ ਹੀ ਭੇਜਿਆ ਬਾਈ ਪੋਸਟ ਵੀ ਇਹਦੇ ਕੋਈ ਐਕਸ਼ਨ ਜਾ ਦੇ ਬਠਾ ਜ ਤੱਕ ਹੋਈ ਐਕਸੈਮੀ ਦਾ ਕੋਈ ਵੀ ਨੁਮਾਇੰਦਾ ਤੁਹਾਡੇ ਕੋਲ ਆਇਆ ਨਹੀਂ ਪਿੰਡ ਉਸ ਤੋਂ ਬਾਅਦ ਕੋਈ ਨਹੀਂ ਆਇਆ ਜੀ ਕਿਕਰੇਵਾਨ ਸਾਹਿਬ ਦਾ ਪਹਿਲਾ ਫੋਨ ਆਇਆ ਸੀ 17 ਅਗਸਤ ਨੂੰ ਉਸ ਤੋਂ ਬਾਅਦ ਕੋਈ ਕਿਸੇ ਦਾ ਕਾਲ ਵੀ ਕੋਈ ਆਇਆ ਕੋਈ ਇੱਥੋਂ ਨਾਪੇ ਉਹਨਾਂ ਦਾ ਕੋਈ ਨੁਮਾਇੰਦਾ ਮੈਨੇਜਰ ਜਾਂ ਕੋਈ ਮੈਂਬਰ ਵਗੈਰਾ ਕੋਈ ਨਹੀਂ ਆਇਆ ਸਿੱਕਾਂ ਦੀ ਸਰਮੋਰ ਸੰਤਾ ਜੀਪੀਸੀ ਆ ਕਿਸ ਤਰ੍ਹਾਂ ਦੇਖਦੇ ਹੋ ਜੇ ਤੁਹਾਡੀ ਉਹ ਸਰਵਾਈ ਨਹੀਂ ਤੇ ਆਮ ਲੋਕਾਂ ਦਾ ਤਾਂ ਫਿਰ ਕੀ ਬਣਦਾ ਇਹੀ ਗੱਲ ਹੈ ਜੀ ਦੇਖੋ ਆਪਾਂ ਪੰਜਾਬ ਚ ਰਹਿ ਕੇ ਤਾਂ ਆਪਾਂ ਨੂੰ ਬੜਾ ਲੱਗਦਾ ਮਾਣ ਹੁੰਦਾ ਪੰਜਾਬ ਚ ਆਪਾਂ ਲੰਗਰ ਲਾਉਂਦੇ ਸੇਵਾ ਕਰਦੇ ਹੁਣ ਆੜਾ ਆੜਾ ਇਹਦੇ ਨੇ ਇੱਥੇ ਵੀ ਆਪਾਂ ਦੇਖ ਰਹੇ ਆਂ ਬੜਾ ਯੋਗਦਾਨ ਪਾ ਰਹੇ ਨੇ ਪੰਜਾਬੀ ਪਰ ਜਦ ਪ੍ਰੈਕਟੀਕਲੀ ਆਪਾਂ ਆਪਣੀ ਸਟੇਜ ਤੋਂ ਬਾਹਰ ਜਾਂਦੇ ਆਂ ਫਿਰ ਪਤਾ ਲੱਗਦਾ ਵੀ ਆਪਣਾ ਕੀ ਕਿਰਦਾਰ ਆ ਆਪਾਂ ਨੂੰ ਸੈਕੰਡ ਦਰਜੇ ਦੇ ਇੱਕ ਨਾਗਰਿਕ ਮੰਨਿਆ ਜਾ ਰਿਹਾ ਤੇ ਉੱਥੇ ਜਾ ਕੇ ਸਾਰਾ ਕਲੀਅਰ ਪਿਕਚਰ ਹੁੰਦਾ ਵੀ ਆਪਾਂ ਪ੍ਰੋਫੈਸਰਾਂ ਦੇ ਆਪਾਂ ਨੂੰ ਹਜੇ ਤੁਹਾਨੂੰ ਕਲੀਅਰ ਕੀ ਉਹਨਾਂ ਨੇ ਇਨਸਟਰਕਸ਼ਨ ਦਿੱਤੀ ਸੀ ਉੱਥੇ ਜਦੋਂ ਤੁਸੀਂ ਪਹੁੰਚੇ ਅੰਦਰ ਉੱਥੇ ਦੇਖੋ ਜੀ ਪਹਿਲਾਂ ਇੱਕ ਪਹਿਲਾਂ ਰੋਕ ਲਿਆ ਸੀ ਉਹਨਾਂ ਨੇ ਕਿਹਾ ਤਾਂ ਸੀਨੀਅਰ ਨਾਲ ਗੱਲ ਕਰ ਲਓ ਅੱਗੇ ਚੱਲੇਗੇ ਉਹਨਾਂ ਨੇ ਫਿਰ ਉੱਥੇ ਰੋਕਿਆ ਉਹ ਕਹਿੰਦਾ ਮੈਂ ਸੋਹੀ ਥੋੜੀ ਬਹੁਤੀ ਉਹਨਾਂ ਨੇ ਸੀਨੀਅਰ ਨਾਲ ਗੱਲ ਕਰਾਈ ਮੈਂ ਪਹਿਲਾਂ ਵੀ ਦੱਸਿਆ ਸੀ ਇਹ ਐਸਪੀ ਸੀਗੇ ਹੋ ਸੀ ਅਸੀਂ ਗਤ ਗੌਰ ਜੀ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਇਹ ਅਲਾਉ ਨਹੀਂ ਹੈਗਾ ਉਹਨਾਂ ਨੇ ਇੱਕ ਦੋ ਫੋਨ ਵੀ ਕੀਤੇ ਸੀ ਉੱਪਰ ਤੇ ਉਹ ਫੋਨ ਕਰਕੇ ਉਹਨਾਂ ਨੇ ਫਿਰ ਦੁਬਾਰਾ ਉਹੀ ਰਿਪੀਟ ਕੀਤਾ ਕਹਿੰਦੇ ਸਰ ਸਾਨੂੰ ਉੱਪਰ ਅਲਾਉ ਨਹੀਂ ਹੈਗਾ ਕਿ ਤੁਸੀਂ ਜੇ ਜਾਣੀਏ ਮੈਂ ਕਿਹਾ ਸਰ ਤੁਸੀਂ ਇਨਵਾਈਟ ਕੀਤਾ ਸੀ ਕਿਰ ਦੇ ਸਭ ਜੇ ਤੁਸੀਂ ਜਾਣੇ ਚਾਹੁੰਦੇ ਹੋ ਤੁਸੀਂ ਇਹਨੂੰ ਉਤਾਰ ਕੇ ਰੱਖ ਦਿਓ ਵਾਪਸੀ ਚਾ ਕੇ ਪਾ ਦਿਓ ਸੱਚੇ ਫਿਰ ਮੈਂ ਕਹਿ ਵੀ ਨਹੀਂ ਸਰ ਇਹ ਅਸੀਂ ਨਹੀਂ ਸਰਪੰਚ ਸਾਹਿਬ ਜਲਾਲਤ ਮਹਿਸੂਸ ਕਰਦੇ ਹੋ ਕਿ ਗੁਲਾਮੀ ਮਹਿਸੂਸ ਕਰਦੇ ਹੋ ਜੋ ਘਟਨਾ ਤੁਹਾਡੇ ਕੋਲ ਦੋ ਹੀ ਗੱਲਾਂ ਨੇ ਜੀ ਉੱਥੇ ਤਾਂ ਜਲਾਲਤ ਵੀ ਹੋਈ ਬੇਇੱਜ਼ਤੀ ਸਾਰਾ ਕੁਝ ਏ ਸੀਗਾ ਤੇ ਗੁਲਾਮੀ ਤਾਂ ਮਹਿਸੂਸ ਹੋਈ ਰਹੀ ਆ ਉਹ ਆਪਾਂ ਨੂੰ ਮਹਿਸੂਸ ਕਰਵਾ ਰਹੇ ਨੇ ਬਾਰ-ਬਾਰ ਵੀ ਹਾਂ ਤੁਸੀਂ ਜੀ ਗੁਲਾਮ ਹੋ ਆਜ਼ਾਦ ਨਹੀਂ ਹੈਗੇ ਇਹ ਹੈਗਾ ਕਿ ਖਬਰਾਂ ਵੀ ਨਸ਼ਰ ਹੋਈਆਂ ਕੋਈ ਲੱਗਿਆ ਨਹੀਂ ਸੀ ਕੋਈ ਹਾਂ ਜਿੰਨਾ ਦੇਖੋ ਮੀਡੀਆ ਨੇ ਬੜਾ ਸਾਥ ਦਿੱਤਾ ਸਾਡਾ ਤੇ ਬੜੀ ਹਾਈਲਾਈਟ ਹੋ ਗਈ ਸੀ ਖਬਰ ਬਟ ਕੋਈ ਉਹਨਾਂ ਨੇ ਜਿਵੇਂ ਕਹਿੰਦੇ ਵੀ ਜੂ ਨਹੀਂ ਸਰਕੀ ਉਹਨਾਂ ਦੇ ਸੱਤੇ ਸਰਕਾਰ ਨੇ ਕਿਸੇ ਲਈ ਵੀ ਕੋਈ ਉਹਨਾਂ ਨੂੰ ਟੈਕਸ ਨਹੀਂ ਲੱਗਾ ਕੁਝ ਨਹੀਂ ਕੋਈ ਉਮੀਦ ਕਰਦੇ ਹਾਂ ਅੱਗੇ ਕੋਈ ਸ਼ੋਰ ਦੇਖੋ ਜੇ ਹੁਣ ਕੁਝ ਹੋ ਜੇ ਜੀ ਬਟ ਲੱਗਦਾ ਨਹੀਂ ਹੈਗਾ ਕੋਈ ਉਮੀਦੋਂ ਇੱਕ ਵੀ ਹੈ ਨਹੀਂ ਸਰਪੰਚ ਸਾਹਿਬ ਦੇ ਸ਼੍ਰੀ ਸਾਹਿਬ ਪਾਉਣ ਕਰਕੇ ਇਹਨਾਂ ਨੇ ਐਂਟਰ ਨਹੀਂ ਹੋਣ ਦਿੱਤਾ ਉਹਦੇ ਕਰਕੇ ਇਹਨਾਂ ਨੂੰ ਵਾਪਸੀ ਕਰਨੀ ਪਈ ਜੋ ਅਸੀਂ ਹੁਣ ਅੱਜ ਨਾਬੇ ਦੇ ਵਿੱਚ ਆਇਆ ਐ ਐਸਡੀਐਮ ਮੈਡਮ ਕੋਲ ਉਹਨਾਂ ਨੂੰ ਜੋ ਸਨਮਾਨਤ ਸਾਨੂੰ ਸਨਮਾਨ ਸਾਹਿਬ ਨੂੰ ਕੀਤਾ ਸੀ ਮੋਸੀ ਵਾਪਸ ਕਰਕੇ ਤੰਦਰੁਸਤ ਚੱਲ ਰਹੇ ਆ ਫਿਰ ਮਹਿਸੂਸ ਕਰਦੇ ਹੋ ਮੈਂ ਸੋਚਦਾ ਇਹੀ ਕਰਦਾ ਜੀ ਸਾਨੂੰ ਹੁਣ ਗੁਲਾਮੀ ਸੈਣੀ ਫੇਰ ਪਾਉਗੀ ਦੁਬਾਰੇ ਪਹਿਲਾਂ ਅੰਗਰੇਜ਼ਾਂ ਮੌਕੇ ਦੀ ਹੁਣ ਕਾਲੇ ਅੰਗਰੇਜ਼ ਨੇ ਕਿਤਾ ਹੁਣ ਸਾਨੂੰ ਗੁਲਾਮੀ ਸੈਣੀਓ ਪਹਿਣੀ ਆ ਜੀ ਨਹੀਂ ਤਾਂ ਫਿਰ ਅਪਦਾ ਰਾਜ ਲੈਣਾ ਪਊਗਾ ਤਾਂ ਹੀ ਆਪਣੀ ਗੁਲਾਮੀ ਪਿੱਛੋਂ ਫਿਰ ਤੋਂ ਦੇਖਦੇ ਹਾਂ ਅੱਗੇ ਤੋਂ ਫਿਰ ਕੋਈ ਸਰਪੰਚ ਪਿੰਡ ਦਾ ਜਾਂ ਕੋਈ ਪਿੰਡ ਵਾਸੀ ਇਸ ਤਰ੍ਹਾਂ ਦਾ ਨਹੀਂ ਕਰੂਗਾ ਚੰਗਾ ਕੰਮ ਹੀ ਨਹੀਂ ਕਰੂਗਾ ਫਿਰ ਕਿਵੇਂ ਦੇਖਦੇ ਹੋ ਫਿਰ ਕੰਨੂ ਕਰੂਗਾ ਇਹ ਕੰਮ ਜੇ ਕੰਮ ਕੀਤੇ ਨਹੀਂ ਤਾਂ ਹੀ ਉਹਨਾਂ ਕੋ ਸੋਇਆ ਤੇ ਪਿਛਲੀ ਪੰਚਾਇਤ ਨੇ ਵਧੀਆ ਕੰਮ ਕੀਤਾ ਸਾਡੀ ਹੋਣ ਵਾਲੀ ਪੰਚਾਇਤ ਨੇ ਵਧੀਆ ਕੰਮ ਕਰ ਰਹੀ ਹਿਆ ਤੇ 13000 ਪਿੰਡ ਦੇ ਵਿੱਚੋਂ 6 ਪਿੰਡ ਲੈਤੇ ਗਏ ਤੇ ਉੱਥੇ ਸਾਡੇ ਸਰਪੰਚ ਸਾਹਿਬ ਨੇ ਐਂਟਰੀ ਨਹੀਂ ਹੋਣ ਦਿੱਤਾ ਕਿਹਾ ਮੋਦੀ ਸਾਹਿਬ ਕੋਲ ਤਿਰਫਾਨ ਮਾਰ ਰਹੇ ਤੇ ਦੂਰੋਂ ਖੜਕੇ ਹੀ ਉਹ 600 ਫੁੱਟ ਪਰੇ ਬੈਠੇ ਤੇ 4 ਇੰਚ ਦੀ ਕਿਰਪਾ ਉਹ ਉੱਥੇ ਚਲੀ ਜਾਂਦੀ ਇਹਦੇ ਕਰਕੇ ਹੀ ਸਾਨੂੰ ਜੋ ਜੋ ਸਨਮਾਨ ਦਿੱਤਾ ਤੀ ਅਸੀਂ ਵਾਫ ਕਰਕੇ ਸਾਡੇ ਸਾਹਮਣੇ ਸੱਚ ਜਨਾਬ ਤੇ ਜਾਰ